ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਪਹੁੰਚੇ ਜੀ ਤਲਵੰਡੀ ਸਾਬੋ ਟਰੈਕਟਰ ਮੇਲੇ ਤੇ। ਨਵੇਂ ਨਵੇਂ ਟਰੈਕਟਰ ਆਏ ਆ। ਟਰੈਕਟਰਾਂ ਸੰਬੰਧੀ ਤੇ ਉਹਨਾਂ ਦੇ ਰੇਟਾਂ ਸੰਬੰਧੀ, ਕੰਡੀਸ਼ਨਾਂ ਸੰਬੰਧੀ, ਰੇਟਾਂ ਬਾਰੇ ਸਾਰੀ ਜਾਣਕਾਰੀ ਤੁਹਾਨੂੰ ਅੱਜ ਅਸੀਂ ਦੇਵਾਂਗੇ ਇਸ ਨਵੀਂ ਵੀਡੀਓ ਦੇ ਵਿੱਚ। ਐਂਡ ਤੱਕ ਵੀਡੀਓ ਨਾਲ ਬਣੇ ਰਹੋ। ਪਹਿਲਾਂ ਤੁਹਾਨੂੰ ਅਸੀਂ ਟਰੈਕਟਰ ਦਿਖਾਉਣੇ ਆ ਸੋਨਾਲੀਕਾ 745। ਚਾਰੋਂ ਟਾਇਰ ਜਿਹੜੇ ਟਰੈਕਟਰ ਦੇ ਨਵੇਂ ਆ, ਰੰਗ ਪੇਂਟ ਦਾ ਟੋਟਲੀ ਜੈਨੂਅਨ ਹੈ, ਡਬਲ ਕਲੱਚ ਦੇ ਵਿੱਚ ਹੈ, ਤੇਲ ਬ੍ਰੇਕਾਂ, ਡਿਸਟ੍ਰੀਬਿਊਟਰ ਲੱਗਿਆ, ਸਿੰਪਲ ਸਟੀਅਰਿੰਗ ਦੇ ਵਿੱਚ ਟਰੈਕਟਰ ਹੈ ਤੇ ਬਹੁਤ ਹੀ ਚੰਗੀ ਕੰਡੀਸ਼ਨ ਦਾ ਹੈ। ਢਿੱਲੋਂ, ਕੈਮਰਾ ਮਰਵਾ ਦੇ ਇੱਧਰ ਰਿੰਮਾਂ ਬੰਨੀ। ਆ ਜਿਹੜਾ ਆ ਨਟ ਆਉਂਦੇ ਨਾ, ਨਿੱਕਲ ਪੇਂਟ ਆਉਂਦਾ ਹੈਗਾ ਨਿੱਕਲ, ਉਵੇਂ ਹੀ ਪਿਆ ਹੈਗਾ ਹਜੇ ਤੱਕ, ਕਿਤੇ ਵੀ ਕੋਈ ਕਲਮ ਦਾ ਨਿਸ਼ਾਨ ਨਹੀਂ, ਕੱਲੇ ਮਗਰਾੜਾਂ ਦੇ ਛਤਰੀ ਵਾਲੇ ਜਗ੍ਹਾ ਨੂੰ ਛੱਡ ਕੇ। ਬਹੁਤ ਹੀ ਸਾਫ ਸੁਥਰਾ, ਜਿੰਨਾ ਕੁ ਬਾਹਰੋਂ ਚੰਗਾ ਹੈ ਓਨਾ ਕੁ ਵਿੱਚੋਂ ਚੰਗਾ ਹੈ। ਹਰਿਆਣਾ ਨੰਬਰ ਦਾ ਟਰੈਕਟਰ ਹੈ, ਫਸਟ ਪਾਰਟੀ ਹੈ, NOC ਮਿਲ ਜੂਗੀ, ਨਗਦ ਕੈਸ਼ ਦਾ ਟਰੈਕਟਰ ਹੈ। 3,65,000 ਰੁਪਏ ਟਰੈਕਟਰ ਦੀ ਡਿਮਾਂਡ ਹੈ। ਜੇ ਕਿਸੇ ਨੇ ਲੈਣਾ ਹੈ ਤਾਂ 3.5 ਲੱਖ ਰੁਪਏ ਦਾ ਟਰੈਕਟਰ ਹੈ, ਦੇ ਦਿਆਂਗੇ। ਸਕਰੀਨ ਉੱਪਰ ਚੱਲ ਰਹੇ ਨੰਬਰ ਤੇ ਆਪਣੇ ਨਾਲ ਕੰਟੈਕਟ ਕਰ। ਉਦੋਂ ਅੱਗੇ ਆ ਗਿਆ ਆਇਸ਼ਰ 241, ਸੁਪਰ ਪਲੱਸ ਹੈ, ਪਾਵਰ ਸਟੀਅਰਿੰਗ ਦੇ ਵਿੱਚ ਹੈ, ਚਾਰੋਂ ਟਾਇਰ ਨਾਲ ਦੇ ਹੈ, 2022/23 ਮਾਡਲ ਹੈ, 500 ਤੇ ਕੁਛ ਘੰਟੇ ਚੱਲਿਆ ਹੋਇਆ ਟਰੈਕਟਰ ਹੈ। ਜਮਾ ਨਵਾਂ ਤਾਂ ਨਵਾਂ ਹੀ, ਕਿਤੇ ਕਲਮ ਦਾ ਨਿਸ਼ਾਨ ਨਹੀਂ ਟਰੈਕਟਰ ਦੇ, ਪੂਰਾ ਸਾਫ ਸੁਥਰਾ ਟਰੈਕਟਰ ਹੈ। ਹਰਿਆਣਾ ਨੰਬਰ ਹੈ, HR 22 Fatehabad ਦਾ ਫਸਟ ਓਨਰ ਟਰੈਕਟਰ ਹੈ। 3,75,000 ਰੁਪਏ ਦੀ ਡਿਮਾਂਡ ਹੈ ਟਰੈਕਟਰ ਦੀ ਤੇ 3.5 ਲੱਖ ਰੁਪਏ ਦਾ ਆਪਾਂ ਟਰੈਕਟਰ ਇਹ ਦੇ ਦਿਆਂਗੇ। ਜੇ ਕਿਸੇ ਵੀਰ ਭਾਈ ਨੂੰ ਚਾਹੀਦਾ ਤਾਂ ਆਪਣੇ ਨਾਲ ਕੰਟੈਕਟ ਕਰ ਲਿਓ। ਪੂਰਾ ਸਾਫ ਸੁਥਰਾ ਤੇ ਨਵਾਂ ਟਰੈਕਟਰ ਹੈ, ਕੋਈ ਕਮੀ ਨਹੀਂ ਹੈਗੀ। ਉਦੋਂ ਅੱਗੇ ਆ ਗਿਆ ਸੋਨਾਲੀਕਾ 750, ਚਾਰੇ ਟਾਇਰ ਟਰੈਕਟਰ ਦੇ ਨਵੇਂ ਆ। ਕੈਮਰਾ ਮਾਰਦੇ ਚਾਰ ਚੁਫੇਰੇ। ਛਤਰੀ, ਡੰਡਾ, ਫੱਟੀ, ਕੋਈ ਵੀ ਕਮੀ ਨਹੀਂ ਟਰੈਕਟਰ ਦੇ ਵਿੱਚ। ਪਾਵਰ ਸਟੀਅਰਿੰਗ, ਡਬਲ ਡਿਸਟ੍ਰੀਬਿਊਟਰ, ਤੇਲ ਬ੍ਰੇਕਾਂ, ਫੁੱਲ ਟੌਪ ਜਿਹੜਾ 750 ਦੇ ਵਿੱਚ ਆਉਂਦਾ, ਚਾਰ ਸਿਲੰਡਰ ਵਾਲਾ ਟਰੈਕਟਰ ਹੈ ਇਹ। ਖੋਟੇ ਪੈਸੇ ਦੀ ਕਮੀ ਨਹੀਂ ਟਰੈਕਟਰ ਦੇ ਵਿੱਚ, ਇੰਜਨ ਗੇਅਰ ਦਾ ਪੂਰਾ ਚੰਗਾ, ਬਾਹ ਕੇ ਵੀ ਤਸੱਲੀ ਕਰਕੇ ਵੀ ਲਿਜਾ ਸਕਦੇ ਹੋ। ਇਹਦਾ ਨੰਬਰ ਵੀ ਹਰਿਆਣਾ ਦਾ ਟਰੈਕਟਰ ਦਾ, NOC ਇਹਦੀ ਵੀ ਮਿਲ ਜੂਗੀ। 4,80,000 ਰੁਪਏ ਟਰੈਕਟਰ ਦੀ ਡਿਮਾਂਡ ਹੈ। ਕੈਮਰਾ ਮਰਵਾ ਦੇ ਕਰ ਉਹਦੇ ਰੇਟ ਦੇ ਉੱਤੇ। ਇਹ ਕੀ ਹੁੰਦਾ ਹੈਗਾ, ਕਈ ਵਾਰੀ ਫਿਰ ਕਹਿ ਦਿੰਦਾ ਵੀ ਯਾਰ ਆਪਦੇ ਕੋਲੋਂ ਵੱਧ ਮੰਗ ਲਿਆ। ਇਹੀ ਰੇਟ ਆਊਗਾ ਜਿਹੜਾ ਵੀਡੀਓ ਦੇ ਵਿੱਚ ਹੈ, ਕੋਈ ਇਹੀ ਰਹਿਣਾ ਹੈਗਾ। ਤੇ 4,55,000 ਦਾ ਜਿਹੜਾ ਟਰੈਕਟਰ ਦਾ ਆਪਾਂ ਦੇ ਦਿਆਂਗੇ। ਪੂਰਾ ਸਾਫ ਸੁਥਰਾ ਟਰੈਕਟਰ ਹੈ, ਇੰਜਨ ਗੇਅਰ ਦੀ ਪੂਰੀ ਤਸੱਲੀ ਹੈ, ਬਾਹ ਕੇ ਵੀ ਲਿਜਾ ਸਕਦੇ ਸੌਦਾ ਕਰ। ਫੋਨ ਨੰਬਰ ਆਪਣਾ ਹੈ 94172 32636।